ਮਿਤੀ 10/4/25 ਨੂੰ थाना ਡੀਵੀਜਨ ਵਿੱਚ ਇੱਕ ਕੇਸ ਰਿਪੋਰਟ ਹੋਇਆ ਸੀਗਾ ਜਿੱਚ ਅਰਣੁਕੁਮਾਰ ਵਾਸੀ ਮੋਹਲੇ ਜਾ ਕਿਆ ਉਹਨੇ ਸਟੇਟਮੈਂਟ ਲਗਾਈ ਸੀਗੀ ਕਿ ਰਾਤ 2:00 ਜੇ ਜਦੋਂ ਕ੍ਰਿਸਟਲ ਚੌਂਕ ਤੋਂ ਆਪਣੇ ਐਕਟਵਾ ਦੇ ਤਿੰਨ ਜਣੇ ਸਵਾਰ ਹੋ ਕੇ ਆਪਣੇ ਘਰ ਨੂੰ ਜਾ ਰਹੇ ਸੀਗੇ ਉਹਦੇ ਨਾਲ ਉਹਦਾ ਦੋਸਤ ਸੀਗਾ ਸਜੀਵ ਕੁਮਾਰ ਕਈ ਤੇ ਜਿਸ ਕਾਰਨ ਸੀਗੇ ਤੇ ਜਦੋਂ ਉਹ ਲੋਗੜ ਗੇਟ ਤੋਂ ਹੋ ਕੇ ਆ ਕੇ ਖਜਾਨੇ ਗੇਟ ਤੇ ਪਹੁੰਚੇ ਸਰਪੁਰ ਰੋਡ ਤੇ ਤਾਂ ਪਿੱਛੋਂ ਕੰਨੂ ਵਾਸੀ ਫਕੀਰ ਸਿੰਘ ਕਲੋਨੀ ਇੱਕ ਕੰਨੂ ਮੋਟਾ ਉਹ ਵੀ ਫਕੀਰ ਸਿੰਘ ਕਲੋਨੀ ਦਾ ਹੈ ਇਕ ਵਾਮਨ ਹੈ ਕਿ ਹੋਰ ਪੰਜ ਚਾਰ ਅਨੁਸਥੀ ਵਿਅਕਤੀਆਂ ਨੇ ਉਹਨਾਂ ਨੂੰ ਪਿੱਛੋਂ ਬੋਟ ਮੋਟਰਸਾਈਕਲਾਂ ਤੇ ਜਾਂ ਦੂਜੇ ਮੋਟਰਸਾਈਕਲਾਂ ਦੇ ਆ ਕੇ ਤੇ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਜਿਹਦੇ ਵਿੱਚ ਸੰਜੀਵ ਜਿਸ ਕਾਰਨ ਤੇ ਅਰਨ ਤਿੰਨ ਨੂੰ ਜ਼ਖਮੀ ਹੋ ਗਏ ਸੀਗੇ ਜਿਸ ਸੰਬੰਧ ਤਰੰਤ ਜਿਹੜਾ ਕੇਸ ਨੰਬਰ ਜਿਹੜਾ 23 ਹੈ ਮਿਤੀ 10/4/25 ਅੰਡਰ ਸੈਕਸ਼ਨ 173 VN ਅੰਦਰ ਦਰਜ ਕਰ ਦਿੱਤਾ ਗਿਆ ਸੀਗਾ ਜਿਹ ਲੇਟਰ ਹੁਣ ਚਾਰ ਦਿਨ ਬਾਅਦ ਉਹਦੀ ਜਿਹੜਾ ਸੀਗਾ ਸੰਜੀਵ ਵਰਕਈ ਉਹਦੀ ਮੁਕੱਦਮੇ ਦੇ ਵਿੱਚ ਜਿਹੜੀ ਉਹ ਜਖਮੀ ਸੀਗਾ ਕੁੜੀਆਂ ਵਜੋਂ ਕਰਕੇ ਉਹਦੀ ਮੌਤ ਹੋ ਗਈ ਸੀ ਹਸਪੀਟਲ ਦੇ ਵਿੱਚ ਜਿਹਦੇ ਵਿਹਾਰ ਤੇ ਮਕਦਮਾ ਵਿੱਚ 109 ਬੀਐਨਐਸ ਦਾ ਵਾਅਦਾ ਕਰ ਦਿੱਤਾ ਗਿਆ ਸੀਗਾ ਜਿਸ ਤੇ ਤੁਰੰਤ ਕਾਰਵਾਈ ਕਰਦੇ ਆ ਸਾਡੇ ਐਡੀਟਵਨ ਥਾਣੇ ਦੀ ਜਿਹੜੀ ਆ ਪਾਰਟੀ ਪੁਲਿਸ ਪਾਰਟੀ ਨੇ ਇੰਸਪੈਕਟਰ ਨੀਰਜ ਕੁਮਾਰ ਦੇ ਨਿਤਧਤ ਹੇਟ ਜਿਹੜਾ ਪਹਿਲੋਂ ਸ਼ਿਵਮ ਐਲਿਸ ਕਨੂ ਜੋ ਮਕਦਮਾ ਦਾ ਦੋਸ਼ੀ ਸੀਗਾ ਜਿੱਥੋਂ ਝਗੜਾ ਸ਼ੁਰੂ ਹੋਇਆ ਸੀਗਾ ਉਹਨੂੰ ਮਕਦਮਾ ਵਿੱਚ 24 ਘੰਟੇ ਗ੍ਰਿਫਤਾਰ ਕਰ ਲਿਆ ਸੀਗਾ ਉਸ ਤੋਂ ਅੱਗੇ ਕਾਰਵਾਈ ਕਰਦੇ ਆ ਜਿਹੜਾ ਦੂਸਰਾ ਦੋਸ਼ੀ ਸੀਗਾ ਕਰਨ ਸਿੰਘ ਐਲਿਸ ਕਨੂ ਵਾਸੀ ਬਕੀਰ ਸਿੰਘ ਕਲੋਨੀ ਉਹਨੂੰ ਹੀ ਅੱਜ ਜਿਹੜਾ ਉਹ ਮਕਦਮਾ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀ ਰਹਿੰਦੇ ਤੁਸੀਂ ਉਹਨੂੰ ਹੀ ਜਲਦੀ ਇਹਦੇ ਵਿੱਚ ਗ੍ਰਿਫਤਾਰ ਕਰਕੇ ਤੇ ਇਹਨੂੰ ਕੇਸ ਨੂੰ ਜਿਹੜਾ ਸੋਲਵ ਕੀਤਾ ਜਾਵੇ